ਅਸੀਂ ਤਾਂ ਹਰ ਬੂਹਾ ਖੜਕਾ ਰਹੇ ਹਾਂ ਜੀ। ਅਸੀਂ ਸਰਕਾਰ, Punjab ਸਰਕਾਰ ਕੋਲ ਵੀ ਜਾ ਰਹੇ ਹਾਂ, ਯੂਨੀਵਰਸਿਟੀ ਕੋਲ ਵੀ, ਐਨਐਮਸੀ ਕੋਲ ਵੀ, ਹਰ ਜਗ੍ਹਾ ਅਸੀਂ ਜਾ ਰਹੇ ਹਾਂ। ਅਸੀਂ ਤਾਂ ਇਹੀ ਮਤਲਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਬੱਚਿਆਂ ਦੀ ਪੜ੍ਹਾਈ ਦਾ ਕੋਈ ਪ੍ਰਬੰਧ ਕਰ ਦੇਣ।
ਹਾਂਜੀ, ਬਿਲਕੁਲ। ਸਾਨੂੰ ਕਿਸੇ ਵੀ ਮੈਡੀਕਲ ਕਾਲਜ ਦੇ ਵਿੱਚ, we are not asking for government, we are not saying ਕਿ ਸਾਨੂੰ ਪ੍ਰਾਈਵੇਟ 'ਚ ਪਾਓ, ਸਾਨੂੰ ਕਿਤੇ ਵੀ, ਕਿਸੇ ਵੀ ਮੈਡੀਕਲ ਕਾਲਜ ਦੇ ਵਿੱਚ ਸਾਨੂੰ ਸਾਡੀ ਪੜ੍ਹਾਈ ਦਾ ਪ੍ਰਬੰਧ ਕਰ ਦਿੱਤਾ ਜਾਵੇ।
ਕਿ ਸਰ ਡਾਕਟਰ ਬਣਨਾ ਸੀ, ਕੋਈ ਲੀਡਰ ਥੋੜ੍ਹੀ ਨਾ ਬਣਨਾ ਕਿ ਧਰਨੇ ਦਈਏ। ਸਾਨੂੰ ਚਾਹੀਦਾ ਕਿ ਸਾਨੂੰ ਪੜ੍ਹਾਈ ਕਰਾਏ, ਪੂਰੀ ਕਰਾਏ। ਸਾਨੂੰ ਕਹਿ ਰਹੇ ਨੇ ਸਰ ਹੋਸਟਲ ਕੰਪਲਸਰੀ ਹੈ। ਇਹ ਕਿਸੇ ਐਨਐਮਸੀ ਨੇ ਨਹੀਂ ਕਿਹਾ ਕਿ ਸਾਨੂੰ ਹੋਸਟਲ ਜ਼ਰੂਰ ਰੱਖਿਆ ਜਾਏ। ਸਾਡੀ ਸਰ ਆਈਓ ਮੰਗ ਹੈ ਕਿ ਸਾਨੂੰ ਕਰ
ਕਿਸੇ ਵੀ ਇੱਕ ਡਿਪਾਰਟਮੈਂਟ ਨੂੰ ਚਲਾਉਣ ਲਈ ਅਪਰੋਕਸੀਮੇਟਲੀ ਚੌਦਾਂ ਫੈਕਲਟੀ ਮੈਂਬਰਸ ਚਾਹੀਦੇ ਹੁੰਦੇ ਆ, ਪਰ ਸਰ ਸਾਡੇ ਕਾਲਜ 'ਚ ਇੱਕ ਡਿਪਾਰਟਮੈਂਟ 'ਚ ਐਟ ਐਟ ਮੋਸਟ ਇੱਕ ਸੇ ਇੱਕ ਸੇ ਤਿੰਨ ਫੈਕਲਟੀ ਮੈਂਬਰਸ ਹੈ। ਸਰ, ਇੱਕ ਜਾਂ ਫਿਰ ਦੋ ਟੀਚਰ ਰੱਖ ਕੇ ਅਸੀਂ ਡਿਪਾਰਟਮੈਂਟ 'ਚ ਪੜ੍ਹਾਈ ਨਹੀਂ ਕਰਾ ਸਕਦੇ।
ਦੂਸਰਾ ਇਸ਼ੂ ਹੋਇਆ ਕਿ ਸਰ ਸਾਡੇ ਕੋਲ ਡਾਕਟਰ ਨਹੀਂ ਹੈਗੇ। ਇੱਕ ਮੈਡੀ ਇੱਕ M M B B S ਇੱਕ ਕਲੀਨਿਕਲ ਸਬਜੈਕਟ ਹੈ ਸਰ, ਇੱਕ ਕਲੀਨਿਕਲ ਡਿਗਰੀ ਹੈਗੀ ਹੈ, ਜਿੱਥੇ ਸਾਨੂੰ ਕਿ ਪੇਸ਼ੈਂਟਸ ਨਾਲ ਇੰਟਰੈਕਸ਼ਨ ਚਾਹੀਦੀ, ਸਾਨੂੰ ਪੇਰੈਂਟਸ ਦੀ ਸਰਜਰੀਆਂ ਦੇਖਣੀਆਂ ਚਾਹੀਦੀਆਂ, ਤਾਂ ਹੀ ਅਸੀਂ ਕਿਸੇ ਦੇ ਕਰ ਪਾਵਾਂਗੇ।
ਮੈਡੀਕਲ ਦੀ ਸਿੱਖਿਆ ਮਹਿੰਗੀ ਬਹੁਤ ਹੈ, ਪਰ ਫਿਰ ਵੀ ਬੱਚੇ ਆ ਜਿਹੜੇ ਕੋਸ਼ਿਸ਼ ਕਰਦੇ ਨੇ ਕਿ ਅਸੀਂ ਇਹ ਸਿੱਖਿਆ ਕਿਸੇ ਨਾ ਕਿਸੇ ਤਰੀਕੇ ਨਾਲ ਹਾਸਲ ਕਰੀਏ। ਮਾਪਿਆਂ ਦੇ ਜਿਹੜੇ ਮਹਿੰਗੇ ਪੈਸੇ ਦੇ ਨਾਲ ਉਹ ਪੜ੍ਹਾਈ ਕਰ ਰਹੇ ਨੇ। ਇਸ ਦੇ ਨਾਲ ਹੀ Punjab ਦੇ ਵਿੱਚ ਨਰਸਿੰਗ ਦੀ, ਮੈਡੀਕਲ ਦੀ ਸਿੱਖਿਆ ਲੈਣ ਦੇ ਲਈ Punjab ਦੇ ਬਾਹਰੋਂ ਵੀ ਬਹੁਤ ਸਾਰੇ ਵਿਦਿਆਰਥੀ ਆ ਜਿਹੜੇ ਆਉਂਦੇ ਨੇ। ਇੱਕ ਐਜੂਕੇਸ਼ਨ ਦੀ ਇੰਡਸਟਰੀ ਵੀ ਬਣੀ ਹੋਈ ਹੈ, ਖਾਸ ਤੌਰ ਤੇ ਮੈਡੀਕਲ ਐਜੂਕੇਸ਼ਨ ਦੀ। Punjab ਹੋਰ ਰਾਜ ਨੇ ਰਾਜ ਨੇ ਜਿਹੜੇ, ਚਾਹੇ ਜੰਮੂ ਨਾਲ ਲੱਗਦੀਆਂ ਹੋਰ ਸਟੇਟਾਂ ਨੇ, ਉਹਨਾਂ ਨੂੰ ਵੀ ਮੈਡੀਕਲ ਸਿੱਖਿਆ ਦੇ ਰਿਹਾ, ਪਰ Punjab ਦੇ ਇੱਕ ਮੈਡੀਕਲ ਕਾਲਜ ਤੇ ਵੱਡੇ ਸਵਾਲ ਖੜੇ ਹੋਏ ਨੇ। ਇਹ ਮੈਡੀਕਲ ਕਾਲਜ ਪਠਾਨਕੋਟ ਦੇ ਵਿੱਚ ਹੈ, ਜਿਹਦੇ MBBS ਦੇ ਵਿਦਿਆਰਥੀ ਭਟਕ ਰਹੇ ਨੇ ਆਪਣੀ ਸਿੱਖਿਆ ਨੂੰ ਪੂਰਾ ਕਰਨ ਦੇ ਵਿੱਚ, ਕਿਉਂਕਿ ਉਹਨਾਂ ਦੀ ਸਿੱਖਿਆ ਅੱਧ ਵਿਚਕਾਰ ਫਸ ਗਈ ਹੈ। ਉਹਨਾਂ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਕੋਈ ਹੋਰ ਕਾਲਜ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੀ ਪੜ੍ਹਾਈ ਹੈ ਜਿਹੜੀ ਪੂਰੀ ਕਰ ਸਕੀਏ। ਇਸ ਕਾਲਜ ਦੇ ਉੱਪਰ ਕਿਉਂ ਇੰਨੇ ਸਵਾਲ ਨੇ, ਉੱਥੇ ਵਿਦਿਆਰਥੀ ਕਿਉਂ ਨਹੀਂ ਪੜ੍ਹਾਈ ਕਰ ਸਕਦੇ, ਇਹਨਾਂ ਵਿਦਿਆਰਥੀਆਂ ਤੋਂ ਹੀ ਜਾਣਾਂਗੇ। ਇਹਨਾਂ ਦੇ ਮਾਪੇ ਵੀ ਸਾਡੇ ਨਾਲ ਰਹਿਣਗੇ ਔਰ ਇਹ ਵਿਦਿਆਰਥੀ ਵੀ ਨੇ। ਔਰ ਤੁਹਾਡਾ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਚਹਿਕ ਛਾਬੜਾ ਹੈ। ਮੈਂ ਸੈਕਿੰਡ ਈਅਰ MBBS ਦੀ ਸਟੂਡੈਂਟ ਹਾਂ।
ਤੁਹਾਡੇ ਕਾਲਜ ਦਾ ਨਾਮ ਦੱਸਿਓ ਜੀ।
ਚਿੰਤਪੁਰਨੀ ਮੈਡੀਕਲ ਕਾਲਜ ਪਠਾਨਕੋਟ।
ਔਰ ਚਿੰਤਪੁਰਨੀ ਤੋਂ ਇਹਦਾ ਨਾਮ ਬਦਲ ਕੇ ਵਾਈਟ ਮੈਡੀਕਲ ਕਾਲਜ।
ਜੀ ਜੀ ਬਿਲਕੁਲ, ਵਾਈਟ ਮੈਡੀਕਲ ਕਾਲਜ ਪਠਾਨਕੋਟ।
ਕੀ ਇਸ਼ੂ ਹੈ ਕਿ ਤੁਸੀਂ ਉੱਥੇ ਆਪਣੀ ਪੜ੍ਹਾਈ ਕੰਟੀਨਿਊ ਨਹੀਂ ਕਰ ਸਕਦੇ?
ਸਰ, ਇਸ ਕਾਲਜ 'ਚ ਇੰਨੀ ਡੈਫੀਸ਼ੀਐਂਸੀਜ਼ ਹੈ ਵੀ ਵੀ ਪੜ੍ਹਾਈ ਬਿਲਕੁਲ ਵੀ ਨਹੀਂ ਹੋ ਪਾ ਰਹੀ ਹੈ। ਸਾਰੀ ਕਲਾਸਿਸ ਸਾਡੀ ਨਹੀਂ ਲੱਗ ਪਾ ਰਹੀਆਂ because ਇਹਨਾਂ ਕੋਲ ਟੀਚਰਸ ਹੀ ਨਹੀਂ ਹੈਗੇ ਸਫੀਸ਼ੀਐਂਟ। ਸੋ ਇੱਕ ਡਿਪਾਰਟਮੈਂਟ 'ਚ, ਕਿਸੇ ਵੀ ਇੱਕ ਡਿਪਾਰਟਮੈਂਟ ਨੂੰ ਚਲਾਉਣ ਲਈ ਅਪਰੋਕਸੀਮੇਟਲੀ ਚੌਦਾਂ ਫੈਕਲਟੀ ਮੈਂਬਰਸ ਚਾਹੀਦੇ ਹੁੰਦੇ ਆ, ਪਰ ਸਰ ਸਾਡੇ ਕਾਲਜ 'ਚ ਇੱਕ ਡਿਪਾਰਟਮੈਂਟ 'ਚ ਐਟ ਐਟ ਮੋਸਟ ਇੱਕ ਸੇ ਇੱਕ ਸੇ ਤਿੰਨ ਫੈਕਲਟੀ ਮੈਂਬਰਸ ਹੈ। ਸਰ, ਇੱਕ ਜਾਂ ਫਿਰ ਦੋ ਟੀਚਰ ਰੱਖ ਕੇ ਅਸੀਂ ਡਿਪਾਰਟਮੈਂਟ 'ਚ ਪੜ੍ਹਾਈ ਨਹੀਂ ਕਰਾ ਸਕਦੇ। ਮੈਡੀਕਲ ਕਾਲਜ, ਕੋਈ ਵੀ ਮੈਡੀਕਲ ਕਾਲਜ ਦਸ ਪੰਦਰਾਂ ਟੀਚਰ ਰੱਖ ਕੇ ਨਹੀਂ ਚੱਲ ਸਕਦਾ, because medical ਦੀ ਪੜ੍ਹਾਈ ਔਖੀ ਹੈ, ਇਹ ਬਹੁਤ ਸੀਰੀਅਸਲੀ ਹੋਣੀ ਚਾਹੀਦੀ ਹੈ ਤੇ ਇੱਥੇ ਇਹਨਾਂ ਕੋਲ ਸਫੀਸ਼ੀਐਂਟ ਟੀਚਰਸ ਹੀ ਨਹੀਂ ਜਿ- ਜਿਨ੍ਹਾਂ ਨਾਲ ਪੜ੍ਹਾਈ ਹੋ ਸਕੇ।
ਫੈਕਲਟੀ ਨਹੀਂ ਹੈ, ਦੂਸਰਾ ਇਸ਼ੂ ਕੀ ਹੈ?
ਸਰ ਦੂਸਰਾ ਇਸ਼ੂ ਹੋਇਆ ਕਿ ਸਰ ਸਾਡੇ ਕੋਲ ਡਾਕਟਰ ਨਹੀਂ ਹੈਗੇ। ਇੱਕ ਮੈਡੀ ਇੱਕ M M B B S ਇੱਕ ਕਲੀਨਿਕਲ ਸਬਜੈਕਟ ਹੈ ਸਰ, ਇੱਕ ਕਲੀਨਿਕਲ ਡਿਗਰੀ ਹੈਗੀ ਹੈ, ਜਿੱਥੇ ਸਾਨੂੰ ਕਿ ਪੇਸ਼ੈਂਟਸ ਨਾਲ ਇੰਟਰੈਕਸ਼ਨ ਚਾਹੀਦੀ, ਸਾਨੂੰ ਪੇਰੈਂਟਸ ਦੀ ਸਰਜਰੀਆਂ ਦੇਖਣੀਆਂ ਚਾਹੀਦੀਆਂ, ਤਾਂ ਹੀ ਅਸੀਂ ਕਿਸੇ ਦੇ ਕਰ ਪਾਵਾਂਗੇ। ਐਜ਼ ਸਰ ਡਾਕਟਰ we up to mark ਨਹੀਂ ਹੈਗੇ। ਇਹ ਐਨਐਮਸੀ ਨੇ ਖੁਦ ਕਿਹਾ ਕਿ ਇਹਨਾਂ ਕੋਲ
ਔਰ ਇਹ ਇਹ ਮੈਡੀਕਲ ਹਸਪੀਟਲ ਵੀ ਹੈ, ਮੈਡੀਕਲ ਹਸਪੀਟਲ ਐਂਡ ਕਾਲਜ ਹੈ ਨਾ?
ਇੱਕ ਮੈਡੀਕਲ ਕਾਲਜ ਹੈ ਸਰ, ਦੋਵੇਂ ਚੀਜ਼ਾਂ ਹੁੰਦੀਆਂ ਨੇ, ਇੱਕ ਹਸਪੀਟਲ ਵੀ ਹੁੰਦਾ ਤੇ ਪੜ੍ਹਾਉਣ ਵਾਲਾ ਸਟਾਫ ਵੀ ਹੁੰਦਾ। ਇਹਨਾਂ ਕੋਲ ਦੋਵਾਂ ਦੀ ਡੈਫੀਸ਼ੀਐਂਸੀ ਹੈ ਸਰ।
ਅਸੀਂ ਖਾਣ ਪੀਣ, ਰਹਿਣ ਸਹਿਣ, ਬਿਜਲੀ ਦਾ ਬਾਅਦ 'ਚ ਇਸ਼ੂ ਚੱਕਾਂਗੇ, ਪਰ ਸਾਡੀ ਸਭ ਤੋਂ ਇੰਪੋਰਟੈਂਟ ਗੱਲ ਹੈ ਐਜੂਕੇਸ਼ਨ, ਕਿਉਂਕਿ ਅਸੀਂ ਐਜੂਕੇ ਉਹ ਵੀ ਨਹੀਂ ਮਿਲ ਰਹੀ ਸਰ ਸਾਨੂੰ।
ਉਹ ਵੀ ਨਹੀਂ ਮਿਲ ਰਹੀ।
ਅਤੇ ਐਜੂਕੇਸ਼ਨ ਸਾਨੂੰ ਇੰਨੀ ਕੁ ਇੰਪੋਰਟੈਂਟ ਸਰ, ਅਸੀਂ ਆ ਕੀ ਹੈਗਾ ਡਾਕਟਰ ਹਾਂ ਸਰ, ਅਸੀਂ ਇੱਕ ਇੱਕ ਬੰਦੇ ਕੋਲ ਜਾ ਕੇ ਉਹਨੂੰ ਟਰੀਟ ਕਰਨਾ, ਚਲਦੇ ਫਿਰਦੇ ਬੰਦੇ ਨੂੰ ਵੀ ਅਸੀਂ ਟਰੀਟ ਕਰਨਾ, ਅਤੇ ਸਾਨੂੰ ਉਹ ਐਜੂਕੇਸ਼ਨ ਨਹੀਂ ਦੇ ਰਹੀ ਸਾਡੀ। ਸਰ ਪਲੀਜ਼ ਆਈਓ ਮੰਗ ਹੈ ਕਿ ਸਾਡੀ ਪਲੀਜ਼ ਇੱਕ ਟੈਂਪਰੇਰੀ ਸ਼ਿਫਟਿੰਗ ਕੀਤੀ ਜਾਵੇ ਜਾਂ ਤਾਂ ਸਾਡੀ ਐਜੂਕੇਸ਼ਨ ਦਾ ਕੋਈ ਟੈਂਪਰੇਰੀ ਪ੍ਰਬੰਧ ਕੀਤਾ ਜਾਵੇ ਜੀ।
ਇਸ ਕਾਲਜ 'ਚ ਕੰਟੀਨਿਊ ਨਹੀਂ ਕਰ ਸਕਦੇ ਤੁਸੀਂ ਪੜ੍ਹਾਈ ਹੁਣ ਜੇ ਉੱਥੇ ਬਦਲਵਾ?
ਸਰ ਨਹੀਂ, ਬਿਲਕੁਲ, because ਅਸੀਂ ਟ- ਸਿੱਖਣਾ ਹੀ ਸਿਰਫ ਟੀਚਰਸ ਤੋਂ ਹੈ ਜਾਂ ਪੇਸ਼ੈਂਟਸ ਤੋਂ ਹੈ। ਦੋਨਾਂ ਦੀ ਮਾਸ ਡੈਫੀਸ਼ੀਐਂਸੀ ਹੈ ਉਰੇ। ਅਗਰ ਤੁਸੀਂ ਰਿਪੋਰਟਸ ਚੈੱਕ ਕਰੋਗੇ, ਫੈਕਲਟੀ ਡੈਫੀਸ਼ੀਐਂਸੀ, ਯੂਨੀਵਰਸਿਟੀ ਨੇ ਖੁਦ ਲਿਖਿਆ ਹੈ ਕਿ there is ninety-six point nine seven percent faculty deficiency, and ਇੰਨੀ ਮਾਸ ਡੈਫੀਸ਼ੀਐਂਸੀ ਦੇ ਵਿੱਚ obviously we can not continue the studies. Even ਇਹਨਾਂ ਇਹਨਾਂ ਕੋਲ ਇੰਨੀ ਜ਼ਿਆਦਾ ਡੈਫੀਸ਼ੀਐਂਸੀ ਹੈ ਕਿ ਸਾਡੇ ਪੈਥੋ ਦੇ ਟੀਚਰ ਹੀ ਸਾਨੂੰ ਕਮਿਊਨਿਟੀ ਮੈਡੀਸਨ ਪੜ੍ਹਾ ਰਹੇ ਨੇ, ਐਟਕੌਮ ਪੜ੍ਹਾ ਰਹੇ ਨੇ, ਸਾਡੇ ਅਨਾਟਮੀ ਦੇ ਟੀਚਰ ਸਾਨੂੰ ਫੋਰੈਂਸਿਕ ਮੈਡੀਸਨ ਪੜ੍ਹਾ ਰਹੇ ਨੇ। ਇਹਨਾਂ ਕੋਲ ਥਰਡ ਈਅਰ ਦੇ ਪ੍ਰੋਫੈਸਰਸ ਨਹੀਂ ਹੈਗੇ, ਫੋਰਥ ਈਅਰ ਦੇ ਕਲਾਸਿਸ ਲਗਾ ਰਹੇ ਨੇ ਥਰਡ ਈਅਰ ਦੇ ਵਿੱਚ। ਤਾਂ ਉਹ ਤੇ ਉਸ ਤਰ੍ਹਾਂ ਉੱਥੇ ਇਸ ਤਰ੍ਹਾਂ ਇੰਨਾ ਗੰਦਾ ਮਾਹੌਲ ਬਣਾਇਆ ਹੋਇਆ। ਲਾਸਟ ਈਅਰ ਵੀ ਜਦੋਂ ਬੱਚੇ ਕਦੋਂ ਵੀ ਐਜੀਟੇਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹ ਸਿੱਧਾ ਧਮਕੀ ਦਿੰਦੇ ਨੇ ਵੀ ਅਸੀਂ ਤੁਹਾਨੂੰ ਡਿਟੇਨ ਕਰ ਦਾਂਗੇ, ਅਸੀਂ ਤੁਹਾਨੂੰ ਯੂਨੀਵਰਸਿਟੀ ਐਗਜ਼ਾਮਸ 'ਚ ਬੈਠਣ ਨਹੀਂ ਦੇਵਾਂਗੇ। Last year eighty-three eighty-three students were detained out of one hundred fifty, and the very in very few days that number reduced to thirty-four, just because ਬਾਕੀ ਬੱਚਿਆਂ ਨੇ, because college ਨੇ ਇਨਸਿਸਟ ਕੀਤਾ ਸੀ ਐਂਡ ਬਾਕੀ ਬੱਚਿਆਂ ਨੇ ਐਂਟੀ ਸ਼ਿਫਟਿੰਗ 'ਚ ਕੇਸ ਪਾਤਾ ਸੀ।
ਔਰ ਅ, ਕਿੰਨੇ ਦਿਨਾਂ ਤੋਂ ਤੁਸੀਂ ਪ੍ਰੋਟੈਸਟ ਕਿੰਨੇ ਦਿਨਾਂ ਤੋਂ ਕਰ ਰਹੇ ਹੋ ਮੋਹਾਲੀ ਦੇ ਵਿੱਚ?
ਸਰ, ਸਾਡਾ ਕੰਟੀਨਿਊਅਸ ਪ੍ਰੋਟੈਸਟ ਗਿਆਰਾਂ ਜੁਲਾਈ ਤੋਂ ਚੱਲ ਰਿਹਾ, ਜਦੋਂ ਅਸੀਂ ਡੀਸੀ ਆਫਿਸ ਦੇ ਵਿੱਚ ਸ਼ੁਰੂ ਕੀਤਾ ਸੀਗਾ। ਉੱਥੇ ਵੀ ਸਾਡੀ ਇਹ ਮੰਗ ਸੀਗੀ, ਅਸੀਂ ਕਾਲਜ ਵਾਪਸ ਨਹੀਂ ਜਾ ਸਕਦੇ because ਉੱਥੇ ਥ੍ਰੈਟਸ ਇਹੋ ਜਿਹੇ ਨੇ ਤੇ ਸਾਡੀ ਮੈਂਟਲ ਹੈਲਥ ਇੰਨੀ ਜ਼ਿਆਦਾ ਇਫੈਕਟ ਹੋ ਚੁੱਕੀ ਹੈ। I don't know, I should not say this, but in future ਅਗਰ ਕਿਸੇ ਬੱਚੇ ਨੂੰ ਸੁਸਾਈਡ ਅਟੈਂਪਟ ਵੀ ਕਰ ਲਿਆ ਤਾਂ who is responsible for that? Because ਇਹ ਸਾਰੀ ਕਾਲਜ ਅਪਰੂਵ ਹੋਇਆ ਹੈ ਐਨਐਮਸੀ ਗਾਈਡਲਾਈਨਸ ਨਾਲ, ਬਾਬਾ ਫਰੀਦ ਦੀ ਗਾਈਡਲਾਈਨਸ ਨਾਲ, ਤੇ ਉਰੇ ਬੱਚੇ ਸਫਰ ਕਰ ਰਹੇ ਨੇ, ਉਹਨਾਂ ਦੀ ਮੈਂਟਲ ਹੈਲਥ ਸਫਰ ਕਰ ਰਹੀ ਹੈ।
ਮੈਡੀਕਲ ਕੌਂਸਲ ਨੇ ਇਹਦੇ ਵਿੱਚ ਦਖਲ, ਜਿਹੜੀ ਹਾਇਰ ਅਥਾਰਟੀ ਆ, ਉਹਦੇ ਨਾਲ ਤੁਸੀਂ ਕੋਈ ਤਾਲਮੇਲ ਕੀਤਾ ਜਾਂ ਤੁਹਾਡੇ ਪੇਰੈਂਟਸ ਨੇ?
ਸਰ, ਅਸੀਂ ਕੰਟੀਨਿਊਸ ਉਹਨਾਂ ਨੂੰ ਈਮੇਲਸ ਪਾਈਆਂ ਨੇ, ਉਹਨਾਂ ਨੂੰ ਰਿਟਨ ਦੇ ਵਿੱਚ ਮੈਮੋਰੈਂਡਮਸ ਪਾਏ ਨੇ, ਉਹਨਾਂ ਨੂੰ ਸਾਰੀ ਉਹਨਾਂ ਨੇ ਖੁਦ ਆਪਣੇ ਰਿਪੋਰਟਸ ਦੇ ਵਿੱਚ ਲਿਖਿਆ ਹੈ ਕਿ ਇਹ ਕਾਲਜ ਫਰਾਡ ਕਰ ਰਿਹਾ, ਇਹਦੇ ਵਿੱਚ ਡੈਫੀਸ਼ੀਐਂਸੀਜ਼ ਨੇ। They are well aware of the things, but all we want is ਕਿ ਹੁਣ ਸਾਡੀ ਟੈਂਪਰੇਰੀ ਕਿਤੇ ਵੀ ਅਕੈਡਮਿਕ ਲਾਸ ਨਾ ਹੋਵੇ, ਸਾਡਾ ਅਕੈਡਮਿਕ ਲਾਸ ਕਵਰ ਕਰਨ ਵਾਲੇ ਕਿਤੇ ਵੀ ਕਲਾਸਾਂ ਲਗਾ ਦਿਓ।
ਹੂੰ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਡਾਕਟਰ ਦੀਪਕ ਹੈ ਜੀ।
ਤੁਹਾਡੇ ਬੱਚੇ ਪੜ੍ਹ ਰਹੇ ਪੜ੍ਹ ਰਹੇ ਨੇ?
ਹਾਂਜੀ ਹਾਂਜੀ, ਮੇਰੀ ਬੇਟੀ ਪੜ੍ਹਦੀ ਹੈ।
ਹੂੰ ਔਰ ਕੀ ਕੀ ਹੱਲ ਹੈ ਹੁਣ? ਕੀ ਕਿਹਦੇ ਕੋਲੇ ਜਾ ਰਹੇ ਹੋ, ਕਿਉਂ, ਕਿਵੇਂ ਹੋਏਗਾ ਹੱਲ ਇਹ?
ਸਰ, ਅਸੀਂ ਤਾਂ ਹਰ ਬੂਹਾ ਖੜਕਾ ਰਹੇ ਹਾਂ ਜੀ। ਅਸੀਂ ਸਰਕਾਰ, Punjab ਸਰਕਾਰ ਕੋਲ ਵੀ ਜਾ ਰਹੇ ਹਾਂ, ਯੂਨੀਵਰਸਿਟੀ ਕੋਲ ਵੀ, ਐਨਐਮਸੀ ਕੋਲ ਵੀ, ਹਰ ਜਗ੍ਹਾ ਅਸੀਂ ਜਾ ਰਹੇ ਹਾਂ। ਅਸੀਂ ਤਾਂ ਇਹੀ ਮਤਲਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਬੱਚਿਆਂ ਦੀ ਪੜ੍ਹਾਈ ਦਾ ਕੋਈ ਪ੍ਰਬੰਧ ਕਰ ਦੇਣ। ਜੋ ਮਾਨਯੋਗ ਕੋਰਟ ਦਾ ਫੈਸਲਾ ਹੋਊਗਾ, ਉਹ ਸਿਰ ਮੱਥੇ, ਉਹ ਤਾਂ ਸਭ ਨੂੰ ਮੰਨਣਾ ਪੈਣਾ, ਸਰਕਾਰ ਨੂੰ ਵੀ ਮੰਨਣਾ ਪੈਣਾ, ਸਾਨੂੰ ਵੀ ਮੰਨਣਾ ਪੈਣਾ। ਪਰ ਇਸ ਟਾਈਮ ਜੋ ਹਾਲਾਤ ਆ, ਬੱਚਿਆਂ ਦਾ ਅਕੈਡਮਿਕ ਸੈਸ਼ਨ ਜ਼ਾਇਆ ਹੋ ਰਿਹਾ ਉੱਥੇ, ਉਹਦੀ ਮਤਲਬ ਕੋਈ ਟੈਂਪਰੇਰੀ ਪ੍ਰਬੰਧ ਕਰ ਦੇਣ ਪੜ੍ਹਾਉਣ ਦਾ। ਜੋ ਵੀ ਉਹਦਾ ਖਰਚਾ ਹੋਏਗਾ, ਸਾਡੇ ਬੱਚਿਆਂ ਨੇ ਕਿਤੇ ਜਾ ਕੇ ਰਹਿਣਾ ਹੋਏਗਾ, we will afford, ਅਸੀਂ ਪੇ ਕਰਾਂਗੇ।
ਮਤਲਬ ਤੁਸੀਂ ਚਾਹੁੰਦੇ ਹੋ ਕਿ Punjab ਦੇ ਵਿੱਚ ਕਿਤੇ ਵੀ ਤੁਹਾਨੂੰ ਪੜ੍ਹਾ ਦੇਵੇ ਸਰਕਾਰ, ਇੰਨੀ ਕੁ ਮਦਦ ਕਰੇ ਤੁਹਾਡੀ, ਹੈ?
ਹਾਂਜੀ, ਬਿਲਕੁਲ। ਸਾਨੂੰ ਕਿਸੇ ਵੀ ਮੈਡੀਕਲ ਕਾਲਜ ਦੇ ਵਿੱਚ, we are not asking for government, we are not saying ਕਿ ਸਾਨੂੰ ਪ੍ਰਾਈਵੇਟ 'ਚ ਪਾਓ, ਸਾਨੂੰ ਕਿਤੇ ਵੀ ਕਿਸੇ ਵੀ ਮੈਡੀਕਲ ਕਾਲਜ ਦੇ ਵਿੱਚ ਸਾਨੂੰ ਸਾਡੀ ਪੜ੍ਹਾਈ ਦਾ ਪ੍ਰਬੰਧ ਕਰ ਦਿੱਤਾ ਜਾਵੇ।
ਹੂੰ, ਔਰ ਮੈਨੂੰ ਤਾਂ ਲੱਗਦਾ ਕਿ ਬਹੁਤ ਹਰਾਸਮੈਂਟ ਵਾਲੀ ਗੱਲ ਹੈ, ਅ, ਜਾਂ ਤਾਂ ਅਥਾਰਟੀ, ਤੁਹਾਡੇ ਕਾਲਜ ਦੀ ਅਥਾਰਟੀ ਨੇ ਤੁਹਾਨੂੰ ਕੋਈ ਵਿਸ਼ਵਾਸ 'ਚ ਨਹੀਂ ਲਿਆ ਅੱਜ ਤੱਕ?
ਸਰ, ਅਸੀਂ ਆਪਣੀ ਅਥਾਰਟੀ ਨਾਲ ਬਹੁਤ ਵਾਰ ਗੱਲ ਕਰ ਚੁੱਕੇ ਹਾਂ। ਸਿੰਸ ਇਹ ਕਾਲਜ ਨਵਾਂ ਸਟਾਰਟ ਹੋਇਆ ਸੀਗਾ ਦੁਬਾਰਾ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਉਹ ਵੀ ਸੀਗਾ ਕਿ ਅਸੀਂ ਪੂਰੀ ਹੈਲਪ ਕਰਾਂਗੇ, ਤੁਸੀਂ ਆਪਣੀ ਡੈਫੀਸ਼ੀਐਂਸੀਜ਼ ਨੂੰ ਪੂਰਾ ਕਰੋ, ਬਟ ਇਹ ਕਾਲਜ ਕੰਟੀਨਿਊਸਲੀ ਆਪਣੀ ਡੈਫੀਸ਼ੀਐਂਸੀਜ਼ ਪੂਰੀ ਨਹੀਂ ਕਰ ਪਾ ਰਿਹਾ।
ਹੂੰ, ਕਿਉਂਕਿ ਮੈਡੀਕਲ ਦੀ MBBS ਦੀ ਪੜ੍ਹਾਈ ਹੈ, ਤੁਸੀਂ ਧਰਨੇ ਦਿੰਦੇ ਫਿਰਦੇ ਹੋ, ਤੇ ਕੱਲ੍ਹ ਨੂੰ ਆਪਰੇਸ਼ਨ ਕੀ ਕਰੋਗੇ ਤੁਸੀਂ?
ਬਿਲਕੁਲ ਸਰ।
ਡਾਕਟਰ ਮਰੀਜ਼ਾਂ ਨੂੰ ਕਿੱਦਾਂ ਦੇਖੋਗੇ ਜੇ ਤੁਹਾਡੀ ਪੜ੍ਹਾਈ ਨਹੀਂ ਪੂਰੀ ਹੁੰਦੀ?
ਨਾਲੇ ਅਸੀਂ ਸਰ ਡਾਕਟਰ ਬਣਨਾ, ਅਸੀਂ ਕੋਈ ਲੀਡਰ ਥੋੜ੍ਹੀ ਨਾ ਬਣਨਾ ਕਿ ਧਰਨੇ ਦਈਏ।
ਹੂੰ
ਸਾਨੂੰ ਚਾਹੀਦਾ ਕਿ ਸਾਨੂੰ ਪੜ੍ਹਾਈ ਕਰਾਏ, ਪੂਰੀ ਕਰਾਏ। ਸਾਨੂੰ ਕਹਿ ਰਹੇ ਨੇ ਸਰ ਹੋਸਟਲ ਕੰਪਲਸਰੀ ਹੈ, ਇਹ ਕਿਸੇ ਐਨਐਮਸੀ ਨੇ ਨਹੀਂ ਕਿਹਾ ਕਿ ਸਾਨੂੰ ਹੋਸਟਲ ਜ਼ਰੂਰ ਰੱਖਿਆ ਜਾਏ। ਸਾਡੀ ਸਰ ਆਈਓ ਮੰਗ ਹੈ ਕਿ ਸਾਨੂੰ ਕਰ ਦਿੱਤਾ।
ਤਾਂ ਤੁਹਾਡਾ ਅਲਟਰਨੇਟ ਕੋਈ ਨਾ ਕੋਈ ਲੱਭ ਜਾਵੇ।
ਹਾਂਜੀ, ਸਾਡਾ ਕੋਈ ਅਲਟਰਨੇਟ ਲੱਭ ਜਾਏ ਐਜੂਕੇਸ਼ਨ ਦਾ।
ਹੂੰ ਹੋਰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਆਖਰ ਦੇ ਵਿੱਚ?
ਸਰ, ਅਸੀਂ ਬਸ ਇਹੀ ਚਾਹੁੰਦੇ ਹਾਂ ਵੀ ਸਾਡੀ ਟੈਂਪਰੇਰੀ ਸ਼ਿਫਟਿੰਗ ਹੋ ਜਾਏ, ਸਾਡੀ ਅ, ਪੜ੍ਹਾਈ ਦੀ ਅ, ਜਿਹੜੀ ਡੈਫੀਸ਼ਨ ਜਿਹੜੀ ਪੜ੍ਹਾਈ ਨਹੀਂ ਹੋ ਪਾ ਰਹੀ, ਉਹ ਹੁੰ- ਹੁੰਦੀ ਰਵੇ ਤੇ ਅ, ਜਦੋਂ ਵੀ ਕੋਰਟ ਦਾ ਡਿਸੀਜਨ ਆਊਗਾ, ਅਸੀਂ ਉਸ ਨੂੰ ਸੁਣਾਂਗੇ। ਜੇ ਸਾਨੂੰ ਵਾਪਸ ਜਾਣਾ ਪਿਆ, ਅਸੀਂ ਵਾਪਸ ਜਾਵਾਂਗੇ। ਜੇ ਸਾਨੂੰ ਦੂਜੇ ਕਾਲਜਸ ਤੇ ਸ਼ਿਫਟ ਕੀਤਾ ਜਾਵੇ, ਅਸ- ਅਸ- ਅਸੀਂ ਸ਼ਿਫਟ ਹੋ ਜਾਵਾਂਗੇ।
ਕੋਰਟ ਦੇ ਵਿੱਚ ਸੁਣਵਾਈ ਕਦੋਂ ਹੈ ਜੀ?
ਸਰ, ਕੋਰਟ 'ਚ ਇੱਕ ਅਗਸਤ ਦੀ ਡੇਟ ਹੈ, ਪਰ ਸਾਡੀ ਆਹ ਚੀਜ਼ ਦਾ ਨੋਟਿਸ ਆ ਚੁੱਕਾ ਸੀ ਦਸ ਜਨਵਰੀ ਦੋ ਹਜ਼ਾਰ ਚੌਵੀ 'ਚ ਕਿ ਇਸ ਕਾਲਜ ਦੀ ਸ਼ਿਫਟਿੰਗ ਕੀਤੀ ਜਾਵੇ, ਪਰ ਉਸ ਚੀਜ਼ 'ਤੇ ਸਟੇ ਲਿੱਤਾ ਗਿਆ ਉਹਨਾਂ ਤੋਂ ਵੱਖ-ਵੱਖ ਤਰਕਾਂ ਨਾਲ।
ਹੂੰ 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 ਚਲੋ ਖੈਰ, ਦੇਖਦੇ ਹਾਂ ਜੀ ਕੋਰਟ ਦੇ ਵਿੱਚ ਜਾ ਕੇ ਕੀ ਇਸ ਮਸਲੇ ਦਾ ਬਣਦਾ, ਪਰ ਮਾਪੇ ਤੇ ਬੱਚੇ ਪਰੇਸ਼ਾਨ ਨੇ ਔਰ MBBS ਦੇ ਵਿਦਿਆਰਥੀ ਨੇ, ਬਹੁਤ ਮਹਿੰਗੀ ਕੋਸਟ ਕਾਸਟ ਹੈ ਜਿਹੜੀ ਚਾਰ ਚਾਰ ਸਾਲ, ਪੰਜ ਪੰਜ ਸਾਲ ਦੀ ਜਿਹੜੀ ਪੜ੍ਹਾਈ ਹੈ, ਤੇ ਔਰ ਉਹ ਹੁਣ ਧਰਨਾ ਦੇਣਾ ਪੈ ਰਿਹਾ। ਪਿਛਲੇ ਕਈ ਦਿਨਾਂ ਤੋਂ ਮੋਹਾਲੀ ਦੇ ਵਿੱਚ ਇਹ ਪ੍ਰਦਰਸ਼ਨ ਵੀ ਕਰ ਰਹੇ ਆ ਔਰ ਸਾਰਾ ਮਸਲਾ ਇਹਨਾਂ ਦਾ ਤੁਹਾਡੇ ਸਾਹਮਣੇ ਲਿਆਂਦਾ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ।